ਦਾਦੀ ਜੀ, ਰਸੋਈ 'ਚੋਂ ਬੜੀ ਖੁਸ਼ਬੂ ਆਉਂਦੀ ਆ, ਕੀ ਬਣਾਉਣ ਡੇ ਜੇ?
ਪੁੱਤ, ਉਹ ਮੰਮਾ ਤੇਰੀ ਨੂੰ ਚੌਂਕੇ ਚੜਾਇਆ ਸੀ ਤੇ ਕੜਾਹ ਬਣਾਉਣ ਡਏ ਆ।
ਉਹ ਕੀ ਹੁੰਦਾ ਚੌਂਕੇ ਚੜਾਇਆ?
ਉਹ ਪੁੱਤ ਜਦੋਂ ਵਿਆਹ ਕੇ ਲਿਆਈਦਾ ਨਾ ਤੇ ਉਦੋਂ ਕੰਮੇ ਲਾਈਦਾ ਵਾ।
ਹੂੰ। ਠੀਕ ਆ, ਤੇ ਪਹਿਲੀ ਵਾਰ ਡੇ ਕੰਮ ਕਰਨ?
ਪਹਿਲੀ ਵਾਰ ਨੀ ਪੁੱਤ ਕਰਨ ਡਏ, ਜਦੋਂ ਆਪਣੇ ਸਾਡੇ ਘਰ ਜਿੱਦਾਂ ਮਤਲਬ ਵਹੁਟੀ ਵਿਆਹੀ ਨਵੀਂ ਆਉਂਦੀ ਆ ਨਾ ਤੇ ਆਪਾਂ ਕੰਮੇ ਲਾਈਦਾ ਵੀ ਪੁੱਤ ਹੁਣ ਤੂੰ ਹੀ ਸਾਰਾ ਕੰਮ ਕਰਨਾ ਵਾ ਤੇ ਹੁਣ ਮੈਂ ਥੋੜਾ ਕਰਨਾ ਵਾ।
ਹੂੰ। ਹਾਂਜੀ, ਤੁਸੀਂ ਤੇ ਨਾਲੇ ਬੁੱਢੇ ਹੋ ਗਏ ਜੇ।
ਹਾਂ। ਆਹੋ ਪੁੱਤ, ਤੈਨੂੰ ਵੀ ਪਤਾ ਵੀ ਮੇਰਾ ਸਰੀਰ ਠੀਕ ਨਹੀਂ ਰਹਿੰਦਾ ਤੇ ਬੁੱਢੜੀ ਮੈਂ ਹੈਗੀ ਆ, ਤੇ ਜਦੋਂ ਤੈਨੂੰ ਮੈਂ ਕਹਿ ਦੇਣੀ ਪੁੱਤ ਮੈਨੂੰ ਪਾਣੀ ਲਿਆ ਦੇ, ਚਾਹ ਬਣਾ ਲਾ, ਆਪਾਂ ਮਾਂ ਪੁੱਤ ਪੀ ਲਈਏ ਦਾਦੀ ਪੋਤਾ ਹੈਂ। ਹੁਣ ਤੇਰੀ ਮੰਮਾ ਨੇ ਹੀ ਕੰਮ ਕਰਨਾ ਵਾ ਤੇ ਤੂੰ ਐਨ ਪੁੱਤ ਹਿਸਾਬ ਨਾਲ ਰਹਿਣਾ ਮੰਮੀ ਦੇ ਨਾਲ।
ਆ ਲਓ ਮੰਮੀ ਜੀ।
ਵਾਹ, ਮੇਰਾ ਪੁੱਤ ਬਣਾ ਲਿਆ ਵਾ।
ਹਾਂਜੀ।
ਲਓ ਪੁੱਤ ਤੁਸੀਂ ਤੇ ਪੁੱਤ ਹੀਰੇ ਲਈ ਵੀ ਲੈ ਜਾਓ ਤੇ ਖਾਓ ਜਾ ਕੇ ਤੁਸੀਂ।
ਹਾਂਜੀ।
ਮੇਰੀ ਧੀ ਸਾਰਾ ਕੰਮ ਜਾਣਦੀ ਆ। ਮੇਰੀ ਧੀ ਨੇ ਇੱਕ ਵਾਰੀ ਪੁੱਛਿਆ, ਮੈਂ ਤੇ ਕਿਹਾ ਕਿ ਪੁੱਤ ਆਹ ਹੀ ਸਾਰਾ ਸਮਾਨ, ਤੇ ਮੇਰੀ ਧੀ ਵੇਖ ਕਿੱਡਾ ਸੋਹਣਾ ਪ੍ਰਸਾਦ ਬਣਾ ਕੇ ਲਿਆਈ ਆ। ਕਜੱਜੀ ਥੋੜਾ ਅਕਲਾਂ ਵਾਲੀ ਆ ਮੇਰੀ ਧੀ ਤੇ। ਮਹਾਰਾਜ ਸਿੱਧੀਆਂ ਹੀ ਪਾਈ ਹੁਣ ਮੇਰੀ ਧੀ ਨੂੰ ਮੱਤ ਬੁੱਧ ਸੋਚ ਚੰਗੀ ਪਾਈ, ਦੋਵੇਂ ਜੀ ਆਪਣੇ ਪਿਆਰ ਪਾਕ ਨਾਲ ਰਹਿਣ।
ਬਹਿ ਜਾ। ਹੋਰ ਦਿਲ ਦੁਲ ਲੱਗਾ ਕਿ ਨਹੀਂ?
ਹਾਂਜੀ, ਲੱਗਾ।
ਹੋਰ ਠੀਕ ਠਾਕ ਸਭ?
ਹਾਂਜੀ।
ਕਵਲ, ਸਾਡੀ ਜ਼ਿੰਦਗੀ ਦੀ ਨਵੀਂ ਸ਼ੁਰੂਆਤ ਆ ਤੇ ਮੇਰੇ ਦਿਲ 'ਚ ਕੁਛ ਸਵਾਲ ਵਾ ਤੇ ਸਾਨੂੰ ਦੋਵਾਂ ਨੂੰ ਇੱਕ ਦੂਜੇ ਬਾਰੇ ਪਤਾ ਹੋਣਾ ਚਾਹੀਦਾ ਵਾ। ਤੂੰ ਤੇ ਕੁਵਾਰੀ ਹੀ ਤੇ ਤੂੰ ਮੇਰੇ ਰਿਸ਼ਤੇ ਵਾਸਤੇ ਕਿੱਦਾਂ ਮੰਨ ਗਈ?
ਮੇਰੇ ਪਰਿਵਾਰ ਦੇ ਵਿੱਚ ਹੀ ਮੇਰੀ ਖੁਸ਼ੀ ਆ। ਜੋ ਮੇਰੇ ਭਰਾ ਭਰਜਾਈ ਨੂੰ ਚੰਗਾ ਲੱਗਾ ਮੈਂ ਉਹੋ ਹੀ ਕੀਤਾ, ਮੈਂ ਉਹਨਾਂ ਦੇ ਖਿਲਾਫ ਨਹੀਂ ਗਈ। ਬਾਕੀ ਮੈਨੂੰ ਪਤਾ ਲੱਗਾ ਵੀ ਤੁਹਾਡਾ ਤਲਾਕ ਹੋਇਆ ਵਾ, ਉਹ ਚੰਗੇ ਨਹੀਂ ਸੀਗੇ ਜਾਂ ਕੀ ਗੱਲ ਹੋਈ ਇਹ?
ਤਲਾਕ ਤੇ ਬਸ ਇਦਾਂ ਹੀ ਹੋ ਗਿਆ ਕਵਲ, ਸਾਡਾ ਦੋਵਾਂ ਜਾਣਿਆਂ ਦਾ ਆਪਸ ਵਿੱਚ ਪਿਆਰ ਤੇ ਬੜਾ ਸੀ, ਪਰ ਮੰਮੀ ਨਾਲ ਨਿੱਕੀ ਮੋਟੀ ਨੋਕ ਝੋਕ ਕਰਕੇ ਉਹ ਵੀ ਸ਼ਦੈਣ ਪੇਕੇ ਚਲੇ ਗਈ, ਮੇਰੇ ਕੋਲ ਵੀ ਜਾਇਆ ਨਾ ਗਿਆ ਤੇ ਉਹਨੇ ਉੱਥੇ ਪੇਪਰ ਭੇਜੇ ਤਲਾਕ ਦੇ। ਕਵਲ, ਉਹਨੇ ਤਲਾਕ ਵਾਲੇ ਪੇਪਰਾਂ ਤੇ ਮੇਰੇ ਸਾਈਨ ਕਰਨ ਦੀ ਵੀ ਵੇਟ ਨਹੀਂ ਕੀਤੀ ਤੇ ਉਹਨੇ ਵਿਆਹ ਕਰਵਾ ਲਿਆ। ਮੈਂ ਵੀ ਫਿਰ ਗਿਆ ਤੇ ਮੈਂ ਵੀ ਸਾਈਨ ਕਰਕੇ ਤੇ ਚੁੱਪਚਾਪ ਵਾਪਸ ਆ ਗਿਆ।
ਤੇ ਤੁਸੀਂ ਕੇਸ ਕਰ ਦਿੰਦੇ, ਫਿਰ ਵੀ ਉਹ ਇੱਕ ਬੱਚੇ ਦੀ ਮਾਂ ਹੀ, ਤੁਹਾਡੇ ਨਾਲ ਤਲਾਕ ਵੀ ਨਹੀਂ ਹੋਇਆ, ਤੁਹਾਨੂੰ ਉਹਨੂੰ ਵਾਪਸ ਲੈ ਕੇ ਆਉਣਾ ਚਾਹੀਦਾ ਸੀ।
ਹੁਣ ਜਦੋਂ ਆਉਣਾ ਹੀ ਨਹੀਂ ਚਾਹੁੰਦੀ ਤੇ ਉਹਨੂੰ ਵਾਪਸ ਕਿੱਦਾਂ ਲੈ ਆਉਂਦਾ ਮੈਂ? ਜ਼ਬਰਦਸਤੀ ਦੇ ਰਿਸ਼ਤੇ ਜਿਹੜੇ ਆ ਜ਼ਿਆਦਾ ਦੇਰ ਨਿਭਦੇ ਨਹੀਂ ਹੁੰਦੇ। ਅਸੀਂ ਫਿਰ ਸੋਚਿਆ ਵੀ ਜਦੋਂ ਰਹਿਣਾ ਹੀ ਨਹੀਂ ਚਾਹੁੰਦੀ ਤੇ ਇਹਨੂੰ ਆਜ਼ਾਦ ਹੀ ਕਰ ਦਿੰਨੇ ਆ।
ਚਲੋ ਕੋਈ ਗੱਲ ਨਹੀਂ, ਕਸੂਰ ਤੇ ਇਹਦੇ ਵਿੱਚ ਕਿਸੇ ਦਾ ਵੀ ਨਹੀਂ ਹੁੰਦਾ। ਕਈ ਵਾਰੀ ਹਾਲਾਤ ਹੀ ਇਦਾਂ ਦੇ ਬਣ ਜਾਂਦੇ ਆ ਕਿ ਬੰਦਾ ਸੋਚਦਾ ਕੁਛ ਵਾ ਤੇ ਹੋ ਕੁਝ ਜਾਂਦਾ ਵਾ। ਤੇ ਅਭੀ ਨੇ ਆਪਣੀ ਮਾਂ ਨੂੰ ਯਾਦ ਕਰਦਾ, ਉਹ ਨਹੀਂ ਕਹਿੰਦਾ ਕਿ ਲੈ ਕੇ ਆਓ ਮੰਮਾ ਮੇਰੀ ਨੂੰ।
ਅਭੀ ਹੁਣ ਸੱਤ ਅੱਠ ਸਾਲ ਹੋ ਗਏ ਆ ਇਹ ਕੰਮ ਨੂੰ। ਉਦੋਂ ਛੋਟਾ ਹੁੰਦਾ ਸੀ ਤੇ ਉਦੋਂ ਜਿੱਦ ਕਰਦਾ ਹੁੰਦਾ ਸੀ ਤੇ ਹੌਲੀ ਹੌਲੀ ਸਮੇਂ ਨਾਲ ਉਹ ਵੀ ਬਦਲ ਗਿਆ ਵਾ ਵਿਚਾਰਾ, ਕੀ ਕਰੇ ਉਹ ਵੀ। ਬਾਕੀ ਕਵਲ, ਤੂੰ ਮੇਰੇ ਪੁੱਤ ਦਾ ਤੇ ਮੇਰੀ ਮਾਂ ਦਾ ਖਿਆਲ ਰੱਖਣਾ ਵਾ। ਬਾਕੀ ਤੂੰ ਮੈਨੂੰ ਤੱਤਾ ਦੇਵੇਂਗੀ ਮੈਂ ਤੱਤਾ ਖਾ ਲੂੰਗਾ, ਠੰਡਾ ਦੇਵੇਂਗੀ ਮੈਂ ਠੰਡਾ ਖਾ ਲੂੰਗਾ। ਮੈਂ ਤੇ ਪਹਿਲਾਂ ਹੀ ਬਹੁਤ ਦੁੱਖਾਂ ਦਾ ਮਾਰਿਆ ਵਾਂ। ਮੇਰਾ ਪੁੱਤ ਵਿਚਾਰਾ ਆਪਣੀ ਮਾਂ ਤੋਂ ਬਿਨਾਂ ਰੁਲ ਗਿਆ ਵਾ। ਇਹਨਾਂ ਦੋਵਾਂ ਜਾਣਿਆਂ ਦਾ ਹੁਣ ਤੇਰੀ ਜ਼ਿੰਮੇਵਾਰੀ ਆ ਸਾਂਭਣ ਦੀ।
ਕੋਈ ਗੱਲ ਨਹੀਂ, ਤੁਸੀਂ ਫਿਕਰ ਨਾ ਕਰੋ। ਮੈਂ ਅਭੀ ਨੂੰ ਨਾ ਮਾਂ ਦੀ ਕਮੀ ਨਹੀਂ ਮਹਿਸੂਸ ਹੋਣ ਦਿੰਦੀ। ਜਿੰਨਾ ਵੀ ਮੇਰੇ ਕੋਲ ਪਿਆਰ ਦਿੱਤਾ ਜਾਊਗਾ ਮੈਂ ਦਊਂਗੀ। ਲੈ ਜੇ ਮੈਂ ਦੁੱਖਾਂ ਦੀ ਮਾਰੀ ਆ, ਇਹ ਤੇ ਮੇਰੇ ਨਾਲੋਂ ਵੀ ਵੱਧ ਦੁਖੀ ਆ। ਖੋਰੇ ਤਾਂ ਹੀ ਮੇਰਾ ਕਿਤੇ ਵੀ ਰਿਸ਼ਤਾ ਨੇਪਰੇ ਨਹੀਂ ਚੜ੍ਹਦਾ, ਇਹਨਾਂ ਦੀ ਜ਼ਿੰਦਗੀ 'ਚ ਮੈਂ ਆਉਣਾ ਸੀ। ਪਰ ਚੱਲ ਕੋਈ ਨਹੀਂ, ਹੁਣ ਮੈਂ ਅਭੀ ਨੂੰ ਨਾ ਮਾਂ ਬਣ ਕੇ ਹੀ ਦੱਸਣਾ ਵਾ, ਕਦੀ ਉਹਨੂੰ ਓਪਰਾ ਨਹੀਂ ਸਮਝਣਾ ਵੀ, ਬੇਗਾਨਾ ਫੀਲ ਨਹੀਂ ਕਰਾਉਣਾ, ਉਹਨੂੰ ਉਹਦੀ ਮਾਂ ਹੀ ਲੱਗੇ।
ਕਵਲ, ਕੀ ਸੋਚੀ ਜਾਨੀ ਆ?
ਕੁਝ ਨਹੀਂ, ਮੈਂ ਕੀ ਸੋਚਣਾ ਵਾ, ਅਭੀ ਵੱਲੋਂ ਹੀ ਸੋਚਣ ਡਈ ਸੀ ਕਿ ਕਿੰਨਾ ਔਖਾ ਵਾ ਨਾ ਬਿਨ ਮਾਂ ਤੋਂ ਰਹਿਣਾ। ਮੈਂ ਤੇ ਇਹ ਸਭ ਕੁਝ ਵੇਖਿਆ ਵਾ ਨਾ ਆਪਣੀ ਜ਼ਿੰਦਗੀ ਦੇ ਵਿੱਚ।
ਜੋ ਉਹਦੀ ਕਿਸਮਤ 'ਚ ਸੀ, ਜਦੋਂ ਮਾਂ ਨੂੰ ਨਹੀਂ ਉਹਦਾ ਮੋਹ ਆਇਆ ਤੇ ਸਮੇਂ ਦੇ ਨਾਲ ਹੌਲੀ ਹੌਲੀ ਉਹਦਾ ਵੀ ਫਰਕ ਪੈ ਗਿਆ।
ਪੁੱਤ ਡਏ ਜੇ ਗੱਲਾਂ ਬਾਤਾਂ ਕਰਨ?
ਹਾਂਜੀ।
ਚਲੋ ਪੁੱਤ, ਏਦਾਂ ਰਲ ਮਿਲ ਕੇ ਰਹਿਣਾ ਵਾ। ਪੁੱਤ, ਪ੍ਰਸਾਦ ਤੇ ਤੂੰ ਬੜਾ ਵਧੀਆ ਬਣਾਇਆ ਤੇ ਹੱਥਾਂ ਦੀ ਤੇ ਤੂੰ ਬਹੁਤ ਬਹੁਤ ਸਚਾਰੀ, ਮੈਂ ਵੇਖ ਲਿਆ ਤੇਰੇ ਵੱਲ। ਤੇ ਏਦਾਂ ਹੀ ਮੇਰੇ ਪੁੱਤ ਨੇ ਕੰਮ ਕਰਨਾ ਵਾ। ਅਸੀਂ ਰੋਟੀਆਂ ਖਾ ਲੈਂਦੇ ਪੁੱਤ ਟਾਈਮ ਨਾਲ ਹੀ, ਚਾਰ ਸਾਢੇ ਚਾਰ ਵਜੇ, ਤੇ ਪੁੱਤ ਆਪਣਾ ਟਾਈਮ ਨਾਲ ਕੰਮ ਕਰਕੇ ਮੁੜ ਕੇ ਜਿੱਦਾਂ ਮਰਜ਼ੀ ਬੰਦਾ ਬਵੇ ਖਲੋਵੇ। ਤੇ ਸਾਨੂੰ ਇਹੋ ਚੀਜ਼ ਦੀ ਲੋੜ ਸੀ, ਉਹ ਚੀਜ਼ ਸਾਨੂੰ ਪੁੱਤ ਮਿਲ ਗਈ ਆ।
ਕੋਈ ਨਹੀਂ ਮੰਮੀ ਜੀ, ਤੁਸੀਂ ਫਿਕਰ ਨਾ ਕਰੋ, ਮੈਂ ਟਾਈਮ ਨਾਲ ਹੀ ਤੁਹਾਨੂੰ ਰੋਟੀ ਪਕਾ ਕੇ ਖਵਾਲ ਦਿਆ ਕਰੂੰਗੀ।
ਹਾਂ ਪੁੱਤ, ਇਹ ਇਹੋ ਹੀ ਕੰਮ ਹੁੰਦਾ ਵਾ ਵੀ ਚਲੋ ਧੀ ਪੁੱਤ ਸਚਾਰਾ ਹੋਵੇ, ਟਾਈਮ ਨਾਲ ਕਰ ਲੇ, ਮਾਂ ਨੂੰ ਆਖਣ ਦੀ ਲੋੜ ਹੀ ਨਾ ਪਵੇ ਵੀ ਮੇਰੀ ਮੰਮੀ ਨੇ ਮੈਨੂੰ ਆਹ ਕੰਮ ਕਹਿਣਾ ਵਾ ਤੇ ਮੈਂ ਫੇਰ ਹੀ ਕਰਨਾ ਵਾ।
ਨਹੀਂ ਲੋੜ ਪੈਂਦੀ ਮਾਤਾ, ਉਹ ਚੰਗੀ ਆ, ਉਹ ਕੰਮ ਕਾਰ ਜਾਣਦੀ ਆ ਵਿਚਾਰੀ ਸਾਰਾ।
ਲੈ ਪੁੱਤ ਸ਼ਗਨ।
ਲੈ ਲਾ ਲੈ ਲਾ ਸ਼ਗਨ ਮਾਤਾ ਦੇ ਹੱਥ ਦਾ, ਸਾਂਭ ਕੇ ਰੱਖ ਲਈਏ।
ਵੇਖ ਪੁੱਤ, ਤੇਰੀ ਭੈਣ ਨੇ ਕਿੰਨਾ ਜ਼ੋਰ ਮਾਰਿਆ, ਕਿੰਨਾ ਹੱਥ ਪੱਲਾ ਮਾਰਿਆ ਤੇਰੇ ਰਿਸ਼ਤੇ ਵਾਸਤੇ, ਤੇਰਾ ਘਰ ਵਸਾਇਆ ਹੈਂ, ਕੁਛ ਤੇਰੇ ਪੁੱਤ ਬਦਲੇ ਵੀ ਚਲੋ ਮ- ਮ, ਪੁੱਤ ਨਾ ਤੇਰਾ ਧੱਕੇ ਖਾਵੇ।
ਉਹ ਤੇ ਹੈ ਹੀ ਆ ਮਾਤਾ।
ਤੇ ਹੁਣ ਤੂੰ ਬੜਾ ਸਮਝਦਾਰ, ਆਪਣੀ ਭੈਣ ਨੂੰ ਕੱਪੜੇ ਬਣਾ ਕੇ ਸੋਹਣੇ ਬੜੇ ਤੇ ਆਪਣੀ ਭੈਣ ਨੂੰ ਦੇ ਕੇ ਆਵੀਂ, ਨਾਲੇ ਮਿਲ ਕੇ ਆਵੀਂ।
ਨਹੀਂ ਨਹੀਂ, ਕਿਉਂ ਨਹੀਂ ਦੇਣੇ, ਕਿਉਂ ਨਹੀਂ ਆ, ਵਧੀਆ ਕੱਪੜੇ ਹੀ ਇਕੱਲੇ, ਹੋਰ ਵੀ ਚੀਜ਼ਾਂ ਉਹਨੂੰ ਲੈ ਕੇ ਦੇਵਾਂਗੇ, ਫਿਰ ਕੀ ਆ।
ਹਾਂ, ਉਹਦਾ ਤੇ ਸਾਰੀ ਉਮਰ ਅਸੀਂ ਦੇਣ ਦੇ ਹੀ ਨਹੀਂ ਸਕਦੇ ਜਿੰਨਾ ਉਹਨੇ ਇੰਨੀ ਪਰਬਤ ਸਾਰੀ ਪੁੱਤ ਆਪਣੇ ਨਾਲ ਕੀਤੀ ਆ।
ਨਹੀਂ, ਬਹੁਤ ਵਧੀਆ, ਉਹਨੇ ਮੇਰਾ ਤੇ ਘਰ ਵਸਾਤਾ ਵਾ।
ਹਾਂ, ਤੇ ਨਾਲੇ ਪੁੱਤ ਸਾਨੂੰ ਕੁੜੀ ਚੰਗੀ ਮਿਲ ਗਈ ਆ, ਖੀਰ ਦੀ ਬਾਕੀ ਇਹਦੀ ਲੋੜ ਸੀ ਤੇ ਕੁੜੀ ਨੇਕ ਵਾ ਪੁੱਤ।
ਪੁੱਤ ਕੁੜੀ ਨੇ ਕੜਾਹ ਬਣਾਇਆ, ਕਿਤੇ ਮਾਸਾ ਖਲਾਰਾ ਨਹੀਂ ਪਾਇਆ, ਕਿਤੇ ਇੱਕ ਵਾਰੀ ਵੀ ਨਹੀਂ ਮੈਨੂੰ ਪੁੱਛਿਆ ਵੀ ਮੰਮੀ ਫਲਾਨੀ ਚੀਜ਼ ਕਿੱਥੇ ਐ, ਬਣਾ ਕੇ ਢੱਕ ਢੁੱਕ ਕੇ ਡੱਬੇ ਮੇਲ ਕੇ ਬਣਾ ਕੇ ਲਿਆ ਕੇ ਸਾਨੂੰ ਦੇ ਦਿੱਤਾ। ਪੁੱਤ ਤੂੰ ਵੀ ਹੁਣ ਆਪਣੀ ਐਨ ਸਮਝਦਾਰੀ ਦੇ ਨਾਲ ਰਹਿਣਾ ਵਾ, ਕਿਤੇ ਕਾਹਲੇ ਨਹੀਂ ਪੈਣਾ।
ਨਹੀਂ ਨਹੀਂ, ਮੈਂ ਕਾਹਲੇ ਕਾਹਦੇ ਪੈਣਾ ਵਾ, ਮੈਂ ਤੇ ਚੱਲ ਜਿਆ ਕਰਨਾ ਵਾ ਕੰਮ ਤੇ, ਤੇ ਰਹਿਣਾ ਤੇ ਤੁਸੀਂ ਤਿੰਨਾਂ ਜਾਣਿਆਂ ਨੇ ਹੀ ਆ। ਹੁਣ ਅਭੀ ਆ ਤੇ ਉਹਦਾ ਵੀ ਤੁਹਾਨੂੰ ਪਤਾ ਵਾ ਵੀ ਸੁਭਾਅ ਕਿੱਦਾਂ ਦਾ ਚਿੜਚਿੜਾ ਜਿਹਾ ਹੋ ਗਿਆ ਵਾ। ਉਹਨੂੰ ਵੀ ਕਹਿਣਾ ਵਾ ਵੀ ਆਪਣੀ ਮਾਂ ਨਾਲ ਐਂ ਰਲ ਮਿਲ ਕੇ ਰਿਹਾ ਕਰੇ, ਤੇ ਤੂੰ ਵੀ ਉਹਦੇ ਨਾਲ ਰਲ ਮਿਲ ਕੇ ਹੀ ਰਹਿਣਾ ਵਾ, ਪਹਿਲੀ ਵਾਂਗੂ ਨਾ ਹੁਣ ਕਰਦੀ ਰਹੀਂ ਇਹਦੇ ਨਾਲ ਵੀ ਕਿਤੇ।
ਪਹਿਲਾਂ ਵਾਂਗੂ ਤੇ ਨਹੀਂ ਕਰਦੀ, ਇੰਨੀ ਮੈਂ ਨਿਆਣੀ ਵੀ ਨੀ ਗੀ। ਤੇ ਜੋ ਤੂੰ ਪੁੱਤ ਅਭੀ ਦਾ ਕਹਿਣ ਡਿਆ ਵਾ, ਤੇ ਅਭੀ ਇੰਨਾ ਮਾੜਾ ਵੀ ਨਹੀਂ ਆ ਜਿੰਨਾ ਤੂੰ ਕਹਿਣ ਡਿਆ। ਉਹ ਖਿੱਚਦਾ ਤਾਂ ਕਰਕੇ ਹੀ ਵੀ ਉਹ ਘਰ ਹੁੰਦੀ, ਉਹ ਕਹਿੰਦੀ ਵੀ ਅਭੀ ਪੁੱਤ ਫਲਾਨਾ ਕੰਮ ਏਦਾਂ ਕਰ, ਕੱਪੜੇ ਲੈ ਧੋਂਦੀ ਇਹਦੇ, ਇਹਨੂੰ ਫਲਾਨਾ ਕੰਮ ਦਿੰਦੀ। ਮੈਂ ਤੇ ਆਪ ਠੀਕ ਨਹੀਂ ਰਹਿੰਦੀ, ਤੇ ਜਦੋਂ ਮੈਂ ਉਹਨੂੰ ਕੁਛ ਦੇਣਾ ਹੀ ਨਹੀਂ ਤੇ ਉਹਨੇ ਖਿਜਣਾ ਸੀ। ਤੇ ਬਾਦਾ ਖੀਰ ਦੀ ਬਾਕੀ ਜਦੋਂ ਹੁਣ ਆਪਣਾ ਪੁੱਤ ਨੂੰ ਪਿਆਰ ਦਊਗੀ, ਪੁੱਤ ਨੇ ਵੀ ਮੰਮੀ ਮੰਮੀ ਕਰਨਾ, ਮਗਰ ਮਗਰ ਭੱਜੇ ਫਿਰਨਾ। ਜੇ ਕਿਤੇ ਆਊਗੀ ਕੋਈ ਚੀਜ਼ ਲਿਆ ਕੇ ਦਊਗੀ ਤੇ ਉਹਨੇ ਸਗੋਂ ਉਹਦੀ ਮੋਮਾ ਪੈਣੀ ਆ ਅਭੀ ਦੀ ਵੀ ਮੇਰੀ ਮੰਮੀ ਆਈ ਆ।
ਚਲੋ ਉਹ ਤੇ ਗੱਲ ਠੀਕ ਵਾ, ਪਰ ਅਭੀ ਵੀ ਜੇ ਉਹਨੂੰ ਮਾਂ ਸਮਝੂਗਾ ਤੇ ਫੇਰ ਹੀ ਆ ਨਾ। ਬਾਕੀ ਪੜ੍ਹਾਉਣਾ ਲਿਖਾਉਣਾ ਇਹ ਸਾਰੀ ਹੁਣ ਤੁਹਾਡੀ ਜ਼ਿੰਮੇਵਾਰੀ ਆ ਦੋਵਾਂ ਜਾਣੀਆਂ ਦੀ।
ਹੁਣ ਸਾਰੀਆਂ ਗੱਲਾਂ ਛੱਡ, ਸਵੇਰੇ ਜਾ ਕੁੜੀ ਨੂੰ ਫੇਰਾ ਪਵਾ ਲਿਆ ਤੇ ਮੈਂ ਮੰਨੂ ਨੂੰ ਫੋਨ ਕਰ ਦਿੰਨੀ ਆ ਤੇ ਮੰਨੂ ਆ ਜਾਊਗੀ। ਤੇ ਹੁਣ ਸਾਰੇ ਕੰਮ ਬਾਕੀ ਛੱਡ ਦੇ। ਗੱਲ ਏਦਾਂ ਵਾ ਵੀ ਹੁਣ ਦਸ ਪੰਦਰਾਂ ਹਜ਼ਾਰ ਨਾਲ ਸਾਡਾ ਕੁਛ ਨਹੀਂ ਬਣਨਾ, ਹੁਣ ਕਬੀਲਦਾਰੀ ਪਈ ਆ ਸਿਰ ਤੇ ਭਾਰੀ। ਜੇ ਹੁਣ ਅੱਗੇ ਤੇ ਸਰ ਗਿਆ ਸੀ, ਹੁਣ ਨੀਗਾ ਸਰਨਾ। ਤੇ ਮਾਮਾ ਤੇਰਾ ਇੱਕ ਦਿਨ ਕਹਿਣ ਡਿਆ ਸੀ ਕਿ ਡਿਮਾਂਡ ਆਈ ਆ ਬਾਹਰ ਦੀ, ਤੇ ਵੇਖ ਲਾ ਜੇ ਤੇਰਾ ਮਨ ਕਰਦਾ ਵਾ ਤੇ ਮੈਂ ਕਹਿ ਦਿੰਨੀ ਆ, ਤੇ ਜੇ ਨਹੀਂ ਤੇ ਤੂੰ ਆਪਣਾ ਸੋਚ ਲੈ ਵੀ ਮੈਂ ਕਿੱਥੇ ਜਾਣਾ ਵਾ, ਕੀ ਕਰਨਾ ਕੀ ਨਹੀਂ।
ਉਹ ਮਾਤਾ ਕੁਛ ਨਹੀਂ ਹੁੰਦਾ, ਚੱਲ ਜਾਂਗੇ ਅਜੇ। ਅਜੇ ਹੁਣ ਵਿਆਹ ਹੋਇਆ ਵਾ ਤੇ ਹੁਣੇ ਮੈਨੂੰ ਤੋਰ ਲਾ ਬਾਹਰ। ਅੱਗੇ ਵੀ ਚੱਲੀ ਜਾਂਦਾ ਸੀ ਘਰ, ਹੁਣ ਨਾ ਚੱਲੂਗਾ?
ਤੇ ਅੱਗੇ ਚੱਲੀ ਜਾਂਦਾ, ਮੇਰੀ ਗੱਲ ਸੁਣ, ਹੁਣ ਤੇ ਕਬੀਲਦਾਰੀਆਂ ਪਈਆਂ, ਹੁਣ ਤੇ ਵਿਆਹੀ ਆਈ, ਉਹਨੇ ਸੌ ਚੀਜ਼ਾਂ ਮੰਗਣੀਆਂ ਵਾ, ਤੇ ਮੁੰਡੇ ਨੇ ਵੀ ਮੰਗਣੀ ਆ, ਤੇ ਸਕੂਲੇ ਵੀ ਜਾਂਦਾ ਵਾ ਵੀ ਮੈਂ ਆਹ ਚੀਜ਼ ਲੈਣੀ, ਆਹ ਲੈਣੀ। ਅੱਗੇ ਤੇ ਹੋਰ ਗੱਲਾਂ, ਅੱਗੇ ਉਹਦੀਆਂ ਤਾਂ ਨਹੀਂ ਨਾ ਵਿੱਚ ਹੈਗੀਆਂ।
ਤੇ ਮੁੰਡੇ ਨੂੰ ਅੱਗੇ ਨਹੀਂ ਲੈ ਕੇ ਦਿੰਦੇ? ਲੈ ਕੇ ਦਈਦਾ।
ਮੁੰਡੇ ਨੂੰ ਤਾਂ ਲੈ ਕੇ ਦਿੰਨੇ, ਮੁੰਡੇ ਨੂੰ ਤੇ ਆਪਾਂ ਆਖਣ ਨਹੀਂ ਡੇ ਵੀ ਨਹੀਂ ਲੈ ਕੇ ਦਿੰਨੇ, ਤੇ ਪਰ ਕੁੜੀ ਨੇ ਹੁਣ ਆਪਣੇ ਪੇਕੇ ਵੀ ਜਾਣਾ, ਨਵੀਂ ਸਵੀਂ ਆਈ, ਉਹਨੇ ਆਪਣੀਆਂ ਮਾਸੀਆਂ ਕੋਲ ਵੀ ਜਾਣਾ, ਸੌ ਰਿਸ਼ਤੇਦਾਰੀਆਂ ਵਧੀਆ ਹੁਣ, ਤੇ ਤੂੰ ਚੁੱਪ ਕਰਕੇ ਤੇ ਬਾਹਰ ਦਾ ਲਾ ਲਾ।
ਕੋਈ ਨਹੀਂ, ਲਾ ਲਾਂਗੇ ਬਾਹਰ ਦਾ। ਉਹਨੇ ਰੋਟੀ ਖਾਣੀ, ਉਹਨੇ ਪੈਸੇ ਥੋੜਾ ਖਾਣੇ ਆ।
ਤੇ ਫੇਰ ਵੇਖੀ ਇਹਨਾਂ ਗੱਲਾਂ ਤੋਂ ਤੇ ਲੜਾਈਆਂ ਕਰਿਆ ਕਰਨੀਆਂ ਮੁੜ ਕੇ ਮੇਰੇ ਨਾਲ ਵੀ ਮਾਈ ਦੇ, ਮਾਈ ਦੇ, ਤੇ ਮਾਈ ਨੇ ਕਿੱਥੋਂ ਦੇਣੇ?
ਚੱਲ ਕੋਈ ਨਹੀਂ, ਵੇਖ ਲਾਂਗੇ ਜਦੋਂ ਸਮਾਂ ਆਊਗਾ।
ਸਮੇਂ ਸਮੇਂ ਦੀਆਂ ਕੋਈ ਗੱਲਾਂ ਨਹੀਂ। ਤੂੰ ਮੈਨੂੰ ਫੋਨ ਲਾ ਕੇ ਦੇ, ਮੈਂ ਮਾਮੇ ਤੇਰੇ ਨਾਲ ਆਪ ਗੱਲ ਕਰਾਂ, ਜਿਹੜੀ ਗੱਲ ਕਰਨੀ ਮੈਂ ਆਪੇ ਕਰ ਲੈਣੀ। ਮੈਂ ਉਹਨੂੰ ਕਹਾਂ ਵੀ ਇਹਨੂੰ ਤੂੰ ਬਾਹਰ ਦਾ ਜੋ ਵੀ ਆ ਕਰ ਇਹਦਾ, ਮਹੀਨੇ ਦਸਾਂ ਦਿਨਾਂ ਦੇ ਵਿੱਚ ਇਹਨੂੰ ਬਾਹਰ ਘਲਾ, ਤੇ ਤੂੰ ਵੀ ਆਪਣਾ ਕੰਮ ਤੇ ਲੱਗ, ਪੈਸੇ ਘਲਾ ਜਿਹੜੇ ਲਾਉਣ ਵਾਲੇ ਉਹ ਲਾਈਏ, ਜਿੱਥੇ ਉਹਨੇ ਜਾਣਾ ਆਉਣਾ, ਸ- ਨਵੀਂ ਸਮੀਂ ਉਹਨੇ ਜਾਣਾ ਵੀ ਆ।
ਇੱਕ ਤੇ ਮਾਮਾ ਕਾਹਦਾ ਬਾਹਰ ਚਲਾ ਗਿਆ ਵਾ, ਉਸੇ ਵੇਲੇ ਕੋਈ ਵੀ ਗੱਲ ਹੁੰਦੀ ਮਾਮੇ ਨੂੰ ਲਾ ਫੋਨ, ਮਾਮੇ ਨੂੰ ਲਾ ਫੋਨ।
ਤੇ ਮਾਮ ਤੇ ਮਾਮੇ ਨੇ ਜੇ ਹੁਣ ਮਾਮੇ ਨੂੰ ਕਿਹਾ ਵਾ ਤੇ ਮਾਮੇ ਨੇ ਕਰਨਾ ਨਹੀਂ ਆ, ਭੈਣ ਨੂੰ ਕਹਿਣਾ ਵਾ ਵੀ ਹਾਂ ਭੈਣ ਦੀ ਸੁਣਨੀਆਂ ਨਹੀਂ ਗੱਲਾਂ ਉਹਨੇ, ਤੂੰ ਆਪਣੀਆਂ ਮਾਰਦਾ ਰਹਿਣਾ।
ਮਾਮੇ ਨੇ ਜਾਨ ਖਾਧੀ ਇੱਕ ਤੇ ਸਾਡੀ।
ਕੋਈ ਨਹੀਂ, ਲਾ ਦੂੰਗਾ ਫੋਨ ਮੈਂ। ਹਾਂ,
ਬ- ਬਥੇਰੀਆਂ ਤੋਂ ਚੰਮਦੀਆਂ ਚਲਾ ਲੀਆਂ, ਹੁਣ ਨਹੀਂ ਚੱਲਣੀਆਂ।
ਕੰਮ ਦੀਆਂ ਪਤਾ ਨਹੀਂ ਮੈਂ ਕੀ ਚਲਾ ਲੀਆਂ ਵਾ।
ਹੁਣ ਜੇ ਉਹ ਨਵੀਂ ਸਵੀਂ ਆਈ, ਉਹਨੇ ਕੋਈ ਚੀਜ਼ ਨਹੀਂ ਮੰਗਣੀ।
ਲਿਆ ਦਾਂਗੇ ਚੀਜ਼ ਉਹਨੂੰ।
ਮੈਂ ਵੇਖੂੰਗੀ ਕਿੱਥੋਂ ਲਿਆ ਕੇ ਦੇਣੀ ਭਲਾ ਤੂੰ। ਇੱਧਰ ਮੋਟਰਸਾਈਕਲ ਫੜ ਲਿਆ, ਮੋਟਰਸਾਈਕਲ ਫੜ ਲਿਆ, ਐ ਨੂੰ ਚਲ ਗਿਆ, ਗੱਡੀ ਫੜ ਲਈ, ਐ ਨੂੰ ਚਲ ਗਿਆ, ਏਦਾਂ ਨਹੀਂ ਹੁਣ ਕੰਮ ਚੱਲਣੇ।
ਤੇ ਜਾਣਾ ਹੀ ਆ ਕੰਮ ਤੇ, ਮੈਂ ਜਾਣਾ ਨਹੀਂ ਆ। ਗੱਡੀ ਤੂੰ ਬੜੀ ਮੈਨੂੰ ਫੋਰਚੂਨਰ ਲੈ ਕੇ ਦਿੱਤੀ ਆ, ਉਹ ਟੁੱਟੀ ਜੀ ਗੱਡੀ ਆ, ਇੱਥੋਂ ਲੈ ਕੇ ਜਾਓ, ਕਦੀ ਉਹ ਕਿਤੇ ਖਰਾਬ, ਕਦੀ ਉਹ ਕਿਤੇ ਖਰਾਬ। ਉਹ ਟੁੱਟੀ ਜੀ ਸਕੂਟਰੀ ਤੇ ਆ, ਉਹਦੇ ਤੇ ਹੀ ਮੈਂ ਕੰਮ ਤੇ ਜਾਣਾ, ਉਹਦਾ ਵੀ ਪਤਾ ਨਹੀਂ ਵੀ ਉਹਨੇ ਘਰ ਮੁੜ ਕੇ ਲੈ ਕੇ ਆਉਣਾ ਕਿ ਨਹੀਂ ਆਉਣਾ। ਧੱਕਾ ਲਾ ਲੈ ਕੇ ਤੇ ਉਹਨੂੰ ਮੈਂ ਤੋਰਦਾ ਰਹਿਣਾ ਵਾ ਉੱਥੇ।
ਤੇ ਤੂੰ ਉੱਥੇ ਸੁਪਰਡੈਂਟ ਤੇ ਨਹੀਂ ਲੱਗਾ ਵੀ ਜਿਹੜੀ ਤੇਰੀ ਬੜੀ ਪੈਸੇ ਆਉਣ ਡਏ, ਤੇਰੇ ਬੜੇ ਕਮਾਈ ਆਉਣ ਡਈ, ਵੀ ਜਿਹੜੀ ਜਾਂਦਿਆਂ ਗੱਡੀ ਤੇ ਜਾਂਦਿਆਂ ਸਕੂਟਰੀ ਕਢਾ ਲੈਣੀ ਆ। ਟੁੱਟੀ ਚੰਗੀ ਸਾਨੂੰ, ਕਮਾਈ ਹੱਥੀਂ ਕਰੇਂਗਾ ਤੇ ਗੱਡੀਆਂ ਕ- ਜਿੰਨੀਆਂ ਮਰਜ਼ੀ ਲੈ ਲਈ, ਉਹ ਵੀ ਨਹੀਂ ਲਈਆਂ ਜਾਣੀਆਂ ਤੇਰੇ ਕੋਲ, ਕਮਾਈ ਤੇਰੇ ਕੋਲ ਹੋਣੀ ਨਹੀਂ ਆ, ਉਹਦੇ ਹੀ ਨਹੀਂ ਖਰਚੇ ਪੂਰੇ ਹੋਣੇ।
ਪਤਾ ਨਹੀਂ ਰੱਬ ਨੇ ਕੀ ਲਿਖਿਆ ਵਾ ਮੇਰੀ ਜ਼ਿੰਦਗੀ ਦੇ ਵਿੱਚ। ਜਦੋਂ ਮੇਰੀ ਹੱਸਣ ਖੇਡਣ ਦੀ ਉਮਰ ਸੀ, ਉਦੋਂ ਮੈਂ ਚੁੱਲ੍ਹੇ 'ਚ ਵੜੀ ਰਹੀ, ਤੇ ਜੇ ਹੁਣ ਵਿਆਹ ਹੋਇਆ ਵਾ, ਇੱਥੇ ਵੀ ਨਾ ਆਉਂਦਿਆਂ ਹੀ ਜ਼ਿੰਮੇਵਾਰੀਆਂ ਪੈ ਗਈਆਂ ਵਾ, ਇੱਕ ਬੱਚੇ ਦੀ ਮਾਂ ਬਣ ਗਈ ਆ। ਤੇ ਇਹ ਆਪਣਾ ਨਾ ਮੈਂ ਫਰਜ਼ ਅਦਾ ਚੰਗੀ ਤਰ੍ਹਾਂ ਨਿਭਾਉਣਾ ਵਾ, ਉਹਨੂੰ ਮਾਂ ਬਣ ਕੇ ਦੱਸਣਾ ਵਾ। ਭਾਬੀ ਨੇ ਤੇ ਚਲੋ ਮੇਰੇ ਨਾਲ ਜੋ ਕੀਤਾ ਨਾ ਕਰ ਹੀ ਦਿੱਤਾ ਵਾ, ਪਰ ਹੋ ਸਕਦਾ ਇਹੋ ਰੱਬ ਦਾ ਭਾਣਾ ਹੋਵੇ, ਇਹ ਬੱਚੇ ਦੀ ਪਰਵਰਿਸ਼ ਮੇਰੇ ਹੱਥੋਂ ਲਿਖੀ ਹੋਵੇ।
ਮਾਤਾ ਚੁੱਪ ਕਰ ਜਾ ਹੁਣ, ਜੇ ਉਹਨੇ ਸੁਣ ਲਿਆ ਨਾ ਉਹਨੇ ਕਹਿਣਾ ਇਹਨਾਂ ਦੇ ਘਰ ਛਿੰਝ ਪੈ ਵੀ ਗਈ ਆ। ਕਿਉਂ ਜੇ ਮਾੜਾ ਮੋਟਾ ਮੇਰਾ ਬਣ ਗਿਆ ਵਾ ਤੇ ਕਿਉਂ ਤੂੰ ਭਜਾਉਣੀ ਆ ਫੇਰ ਤੂੰ?
ਮ- ਮੈਂ ਤੇ ਚੁੱਪ ਹੀ ਆ, ਮੈਂ ਤੇ ਇਹੋ ਹੱਥ ਜੋੜਦੀ ਸੀ ਵੀ ਮੇਰੀ ਧੀ ਮੈਨੂੰ ਚੰਗੀ ਮਿਲ ਗਈ ਆ, ਤੇ ਪਰ ਹੁਣ ਤੂੰ ਕਮਾਈਆਂ ਕਰ ਲੈ, ਹੱਥ ਤੇਰੇ ਅੱਗੇ ਹੀ ਸਿੱਧੇ ਆ, ਤੂੰ ਕਿਹੜਾ ਕੰਮ ਨਹੀਂ ਕਰਨ ਜਾਂਦਾ, ਤੇ ਪਰ ਹੁਣ ਤੂੰ ਕਰਨਾ ਹੀ, ਤੂੰ ਸਗੋਂ ਢੀਠ ਹੋ ਜਾਣਾ ਹੁਣ।
ਨਹੀਂ ਹੁੰਦਾ ਮੈਂ ਢੀਠ।
ਵੇਖ ਲਈ ਹਾਂ।
ਜੇ ਧੀ ਲੈਣ ਦੀ ਤੇ ਹੁਣ ਫੇਰ ਭਜਾਉਣ ਲੱਗ ਪਈ ਆ ਤੂੰ।
ਵੇਖਾਂ ਮਹਾਰਾਣੀ ਦੇ ਕੰਮ, ਇਹਨੇ ਸਾਨੂੰ ਲੋਹੇ ਦੀ ਸਮਝਿਆ ਵਾ। ਉਹ ਗੱਲ ਅੱਗੇ ਆ ਸਾਰੇ ਕੰਮ ਕੁੜੀ ਕਰਦੀ ਤੇ ਹੁਣ ਮੈਨੂੰ ਕਰਨੇ ਪੈਣ ਡਏ ਆ। ਮੇਜਰ ਵੀ ਏਡਾ ਹੈਗਾ ਵਾ, ਇੰਨਾ ਨਹੀਂ ਆਂਦਾ ਵੀ ਬੁੱਢੇ ਬਾਰੇ ਉਹ ਹੱਡ ਰੋਲਣ ਡਏ ਆ ਤੇ ਰਾਜ ਤੂੰ ਹੀ ਕੁਛ ਕਰ ਲਿਆ ਕਰ। ਐਡਾ ਇਹਨਾਂ ਦੇ ਤੇ ਕਿਤੇ ਨਾ ਸਾਨੂੰ ਔਖਿਆ ਕੀਤਾ ਵਾ। ਕਰ ਨਹੀਂ ਸਕਦੀ ਇਹ ਕੰਮ, ਇਹਦੇ ਹੱਥ ਮੈਲੇ ਹੁੰਦੇ ਆ। ਵੇਖਨੀ ਆ ਨਾ, ਠਾਲਦੀ ਆ ਨਾ ਇਹਨੂੰ ਜਾ ਕੇ। ਆਪਣਾ ਕੋਈ ਭੈਣ ਭਰਾ ਆਉਣਾ ਹੋਏ ਨਾ, ਇਹਨੂੰ ਰਾਤ ਨੀਂਦ ਨਹੀਂ ਆਉਂਦੀ, ਜੋ ਕੂਚਾ ਕਚਾਈ ਕਰਨ ਲੱਗਦੀ ਆ। ਅੱਜ ਪਤਾ ਵੀ ਕੁੜੀ ਨੇ ਆਉਣਾ ਵਾ ਤੇ ਅੱਜ ਮ- ਉੱਠੀ ਨਹੀਂ ਹੋਣੀ।
ਪੁੱਤ ਸਮੇਂ ਨੀ ਗੇ ਚੰਗੇ, ਟਾਈਮ ਨਾਲ ਜਾਓ ਤੇ ਟਾਈਮ ਨਾਲ ਆਪਣੇ ਘਰ ਆ ਜਿਓ। ਤੇ ਉੱਥੇ ਦੀਦੀ ਤੇਰੇ ਨੇ ਫੋਨ ਕਰ ਦਿੱਤਾ, ਉਹਨੇ ਅੱਡੇ ਤੇ ਆ ਜਾਣਾ, ਤੈਨੂੰ ਅੱਡੇ ਤੋਂ ਲੈ ਲਿਓ। ਤੇ ਨਾਲੇ ਆਪਣੇ ਉੱਥੇ ਜਾਣਾ ਤੁਸੀਂ ਤੇ ਉੱਥੇ ਕੋ ਖਾਣ ਲਈ ਵੀ ਲੈ ਜਿਓ ਭਤੀਏ ਆਪਣੇ ਲਈ, ਜਾਂ ਡੱਬਾ ਲੈ ਜਿਓ ਤੇ ਜਾਂ ਪੁੱਤ ਕੋਈ ਚੀਜ਼ ਲੈ ਜਿਓ।
ਠੀਕ ਆ ਮੰਮੀ। ਕੋਈ ਨੀ, ਲੈ ਜਾਂਗੇ।
ਆਹੋ, ਤੇ ਟਾਈਮ ਨਾਲ ਆ ਜਿਓ, ਹੁਣ ਮੈਂ ਮੂੰਹ ਚੁੱਕ ਕੇ ਵੇਂਦੀ ਨਾ ਰਵਾਂ ਵੀ ਅਜੇ ਵੀ ਨਹੀਂ ਆਏ, ਅਜੇ ਵੀ ਨਹੀਂ ਆਏ।
ਨਹੀਂ, ਕੋਈ ਨੀ, ਟਾਈਮ ਨਾਲ ਆ ਜਾਂਗੇ।
ਆਹੋ, ਤੇ ਉਹਨੇ ਤੇ ਜੇ ਤੇਰੇ ਨਾਲ ਜਾਣਾ, ਉਹਨੇ ਤੇ ਉੱਥੇ ਹੀ ਬੈਠੇ ਰਹਿਣਾ, ਉਹਨੇ ਤੇ ਉੱਥੇ ਹੀ ਨਹੀਂ ਹਿੱਲਣਾ।
ਠਵਾਲਦੀ ਆ ਨਾ ਜਾ ਕੇ ਕਿ ਉਹਨਾਂ ਆ ਜਾਣਾ ਪ੍ਰਾਹੁਣਿਆਂ ਨੇ ਤੇ ਕੋਈ ਰੋਟੀ ਪਾਣੀ ਕਰ ਲਾ, ਕੋਈ ਦਾਲ ਪਾਣੀ ਧਰ ਲਾ। ਇਹਨੂੰ ਕਿਹੜਾ ਕੋਈ ਫਿਕਰ ਵਾ? ਏਸੀ ਥੱਲੇ ਹੀ ਨਹੀਂ ਉੱਠਣਾ ਹੁੰਦਾ ਇਹਨੇ ਵੀ ਜਦ ਤੱਕ ਤੇ ਨਾ ਇਹਨੂੰ ਜ਼ਿਆਦਾ ਹੀ ਗਰਮੀ ਲੱਗਦੀ ਆ, ਬਾਕੀਆਂ ਨੂੰ ਨਹੀਂ ਲੱਗਦੀ ਜਿਹੜੇ ਡਏ ਆ ਕੰਮ ਕਰਨ। ਅਜੇ ਤੇ ਇੰਨਾ ਚੰਗਾ ਮੇਜਰ ਇੱਥੇ ਆ, ਨਹੀਂ ਤੇ ਉਹ ਕੁਛ ਲੈ ਆਊਗਾ ਚਾਹ ਦੇ ਨਾਲ, ਨਹੀਂ ਤੇ ਉਹ ਵੀ ਇਹਨੇ ਫੋਕੀ ਚਾਹ ਪਿਆਲ ਦੇਣੀ। ਇਹਨੇ ਕਿਹੜਾ ਕੁਛ ਨਾਲ ਇੰਨਾ ਆਖਣਾ ਵੀ ਚੱਲ ਹੋਰ ਨਹੀਂ ਕੁਛ ਤੇ ਪਕੌੜੇ ਤੇ ਬੰਦਾ ਕੱਢ ਹੀ ਲੈਂਦਾ ਵਾ ਨਾ। ਇਹਨੇ ਜੋਗੀ ਵੀ ਨੀ ਗੀ ਵੀ।
ਚਲੋ ਬਹੋਗਾ, ਜਾਣਾ ਨਹੀਂ ਉੱਤੋਂ ਕਿਹੜਾ ਟਾਈਮ ਹੋ ਗਿਆ ਵਾ ਤੇ ਤੁਸੀਂ ਅਜੇ ਵੀ ਇੱਥੇ ਗੱਲਾਂ ਮਾਰੀ ਜਾਂਦੇ ਆ।
ਕਿੱਥੇ ਚੱਲੇ ਜੇ? ਮੈਂ ਵੀ ਜਾਣਾ ਵਾ।
ਅਭੀ ਕੀ ਗੱਲ ਵਾ ਤੈਨੂੰ?
ਨਹੀਂ ਪੁੱਤ, ਨਹੀਂ, ਆਪਾਂ ਨਹੀਂ ਜਾਣਾ।
ਨਹੀਂ ਦਾਦੀ, ਮੈਂ ਜਾਣਾ ਨਾਲ।
ਉਹਦੇ ਸੱਟ ਲਾ ਦੇਣ ਲੱਗਾ ਸੀ ਤੂੰ ਹੁਣੇ ਹੀ, ਨਿਆਣਾ ਵਾ ਤੂੰ।
ਪੁੱਤ, ਉਹਨਾਂ ਦਾ ਨਵਾਂ ਸਮਾਂ ਕੰਮ, ਅਸੀਂ ਨਹੀਂ ਜਾਣਾ ਨਾਲ ਪੁੱਤ।
ਚਲ ਕੋਈ ਨਹੀਂ,
ਉਹ ਨਵੀਂ ਮੰਮੀ ਉੱਥੇ ਰਹਿੰਦੀ ਆ।
ਉੱਤਰ ਨਹੀਂ ਪੁੱਤ।
ਦਾਲ ਤੇ ਬਣ ਗਈ ਆ ਤੇ ਹੁਣ ਮੈਂ ਏਦਾਂ ਕਰਾਂ, ਕੁੜੀ ਵਾਸਤੇ ਨਾ ਕੋਈ ਸੂਟ ਵੇਖਾਂ। ਉਹ ਤ- ਰਾਜ ਨੇ ਤੇ ਕੀ ਪਤਾ ਚੱਕ ਦੇਣਾ ਕਿ ਨਹੀਂ ਦੇਣਾ। ਪਹਿਲੀ ਵਾਰ ਉਹਨੇ ਆਉਣਾ ਵਾ ਤੇ ਫੇਰਾ ਪਾਉਣ ਤੇ ਸੂਟ ਤੇ ਬਣਦਾ ਹੀ ਆ ਨਾ। ਚਾਹੀਦੇ ਤਾਂ ਨਾਲ ਮੁੰਡੇ ਦੇ ਵੀ ਸੀ ਪ੍ਰਾਹੁਣੇ ਦੇ, ਭਾਵੇਂ ਉਹ ਦਵਾਜੂ ਹੀ ਆ ਤੇ ਲੋਕੀ ਕਿਹੜਾ ਸੂਟ ਨਹੀਂ ਦਿੰਦੇ। ਇਹਨੂੰ ਚਾਹੀਦਾ ਸਵਾ ਕੇ ਰੱਖਦੀ। ਉਧਰੋਂ ਵੀ ਉਹਨੇ ਨਵਾਂ ਪਾ ਕੇ ਆਉਣਾ ਸੀ ਤੇ ਇੱਧਰੋਂ ਵੀ ਪਾ ਕੇ ਜਾਂਦੀ। ਤੇ ਹੁਣ ਤੇ ਮੈਨੂੰ ਮੈਦ ਨੀ ਗੀ ਵੀ ਇਹ ਉਤਾਂ ਵੀ ਕੋਈ ਵੇਖੇ ਤੇ ਚੱਲ ਨਹੀਂ ਤੇ ਮੈਂ ਵੇਖ ਛੱਡਦੀ ਆ, ਜੇ ਤੇ ਦੇ ਦੂਗੀ ਤੇ ਠੀਕ ਵਾ, ਜੇ ਨਾ ਦਊਗੀ ਤੇ ਫਿਰ ਮੈਂ ਉਹ ਕਰ- ਦੇ ਦੂੰਗੀ, ਕੁੜੀ ਨੂੰ ਫੜਾ ਦੂੰਗੀ।
ਮੇਰਾ ਪੁੱਤ, ਆਪਾਂ ਉਹਦੇ ਨਾਲ ਨੂੰ ਚੱਲੀਏ, ਆਪਾਂ ਤਾਂ ਖਾ ਪੀ ਕੇ ਉਹਨਾਂ ਨੂੰ ਜਾਣ ਦੇ ਪੁੱਤ।
ਨਹੀਂ, ਮੈਂ ਪਾਪਾ ਦੇ ਨਾਲ ਹੀ ਜਾਣਾ ਵਾ।
ਪਾਪਾ ਦੇ ਨਾਲ ਹੀ ਲੀੜੇ ਵੇਖ ਆਪਣੇ ਕਿੱਦਾਂ ਦੇ ਆ ਤੇਰੇ।
ਆ ਯਾਰ, ਹੁਣ ਇਹਦੇ ਨਾਲ ਕੇ ਹਟਿਆ ਵਾ, ਸੋਹਣੇ ਹੀ ਆ।
ਚਲੋ ਕੋਈ ਗੱਲ ਨਹੀਂ, ਲੈ ਜਾਂਦੇ ਆ, ਨਿਆਣਾ ਵਾ, ਜਿੱਦ ਕਰਨ ਡਿਆ ਵਾ।
ਚੜਾ ਲੈ ਇਹਨੂੰ ਤੂੰ ਵੀ ਭੂਏ, ਹੁਣੇ ਹੀ ਲੈ ਜਾਂਦੇ ਆ ਇਹਨੂੰ ਇੱਥੇ। ਜਾਣਾ ਕਿੱਦਾਂ ਵਾ? ਇਹ ਬੜਾ ਉੱਥੇ ਜਾਮਾ ਵਾ।
ਰਾਜ
ਹਾਂਜੀ।
ਕਿੱਥੇ ਆ? ਲੈ ਸਮਾਨ ਆਂਦਾ ਵਾ, ਪ੍ਰਾਹੁਣੇ ਆਉਣੇ ਆ ਤੇ ਤੂੰ ਆ ਰੱਖ ਲਾ ਤੇ ਚੰਗੀ ਤਰ੍ਹਾਂ ਸੇਵਾ ਸੁਵਾ ਕਰੀ ਉਹਨਾਂ ਦੀ।
ਆ ਗਏ ਜੇ? ਹਾਂਜੀ। ਨਹੀਂ, ਚੰਗੀ ਬਣਾਵਾਂਗੇ, ਚਾਹ ਪਾਣੀ ਵਧੀਆ ਬਣਾਉਂਗੀ। ਚਲੋ ਤੁਸੀਂ ਬੈਠੋ, ਮੈਂ ਪਾਣੀ ਲੈ ਕੇ ਆਵਾਂ। ਪੀਣਾ ਤੁਸੀਂ?
ਪਾਣੀ ਲਿਆ, ਪਾਣੀ ਪੀ ਲੈ ਘੁੱਟ।
ਲਿਆਉਣੀ ਮੈਂ।
ਠੀਕ।
ਕੀ ਲੋੜੇ ਕਰਨ ਡਏ ਆ, ਜੂਸ ਦੀ ਬੋਤਲ ਵੀ ਲੈ ਆਏ ਆ। ਕਹਿੰਦਾ ਜੀ ਤੇ ਨਿੰਬੂ ਪਾਣੀ ਮਾਸਾ ਬਣਾ ਕੇ ਤੇ ਮੈਂ ਪਿਆ ਦੇਣਾ ਸੀ। ਤੇ ਚੱਲ ਆਹ ਤੇ ਚੰਗਾ ਕੀਤਾ ਉਹਦਾ ਸੁੱਕਾ ਸਮਾਨ ਲੈ ਆਏ ਆ ਤੇ ਚਾਹ ਬਣਾ ਕੇ ਤੇ ਛੇਛ ਦੀ ਗਾਲੀ ਰੱਖ ਲੂੰਗੀ। ਜੇ ਪਕੌੜੇ ਲੱਗ ਪੈਂਦੇ ਨਾ ਕੱਢਣ ਤੇ ਗਰਮੀ ਬੜੀ ਆ ਤੇ ਜਸਨ ਵੀ ਆ ਤੇ ਸਾਰੇ ਚਾਰ ਜੀ ਇਕੱਠੇ ਹੋ ਗਏ ਨਾ ਤੇ ਮੈਂ ਤੇ ਦੁਪਹਿਰ ਸਾਰੀ ਲੰਘ ਜਾਣੀ ਸੀ ਮੇਰੇ ਕੱਢਦੇ। ਚੱਲ ਜਸਨ ਦੇ ਡੈਡੀ ਪਾਣੀ ਮੰਗਣ ਡਏ ਆ ਤੇ ਮੈਂ ਪਾਣੀ ਦੇ ਕੇ ਆਵਾਂ ਉਹਨਾਂ ਨੂੰ।
ਮੇਜਰ ਸਿਆਂ, ਕਰਨਾ ਹੀ ਫੋਨ ਕੁੜੀ ਨੂੰ, ਅਜੇ ਤੱਕ ਆਏ ਨੀ ਗੇ।
ਕੀਤਾ ਹੀ ਫੋਨ, ਕਹਿੰਦੇ ਆ ਜਾਣਾ, ਜਲਦੀ ਆ ਜਾਣਾ ਵਾ।
ਆਹੋ, ਉਹ ਆਖਿਆ ਸੀ ਡਿੱਕਣ ਡਏ ਆ, ਅਸੀਂ ਸਗੋਂ ਬੈਠੇ ਆ ਤੇ ਅਜੇ ਤੱਕ ਆਏ ਨੀ ਗੇ।
ਤੇ ਬਾਪੂ ਆ ਹੈਂ?
ਟਾਈਮ ਟਾਈਮ ਵਾਹਵਾ ਹੀ ਹੋ ਗਿਆ ਵਾ ਤੇ ਉਹਨਾਂ ਨੂੰ ਆਉਣਾ ਚਾਹੀਦਾ ਇੰਨੇ ਚਿਰ ਨੂੰ।
ਆਉਂਦੇ ਹੋਣੇ ਰਸਤੇ ਰਸਤੇ ਜਲਦੀ ਆ ਜਾਣਾ ਆ, ਕਿਹੜਾ ਦੂਰ ਨੇੜੇ ਤੇ ਹੈਗੇ ਨੇ, ਆਉਣ ਹੀ ਵਾਲੇ ਆ।
ਲੈ ਭਾਬੀ ਜੀ, ਸਤਿ ਸ਼੍ਰੀ ਅਕਾਲ।
ਸਤਿ ਸ਼੍ਰੀ ਅਕਾਲ ਭਾਬੀ ਜੀ।
ਸਤਿ ਸ਼੍ਰੀ ਅਕਾਲ।
ਸਤਿ ਸ਼੍ਰੀ ਅਕਾਲ।
ਸਤਿ ਸ਼੍ਰੀ ਅਕਾਲ ਬੇਟਾ ਜੀ। ਸਤਿ ਸ਼੍ਰੀ ਅਕਾਲ। ਆਜੋ ਮੰਮੀ, ਆਜੋ, ਪ੍ਰਾਹੁਣੇ ਆਏ ਆ।
ਆ ਗਏ ਆ?
ਹਾਂਜੀ।
ਲੈ ਲੈ।
ਸਤਿ ਸ਼੍ਰੀ ਅਕਾਲ ਮੰਮੀ ਜੀ।
ਸਤਿ ਸ਼੍ਰੀ ਅਕਾਲ ਨੀ, ਮੇਰੀ ਧੀ ਆ ਗਈ ਨੀ।
ਸਤਿ ਸ਼੍ਰੀ ਅਕਾਲ।
ਸਤਿ ਸ਼੍ਰੀ ਅਕਾਲ ਡੈਡੀ ਜੀ।
ਸਤਿ ਸ੍ਰੀ ਅਕਾਲ।
ਸਤਿ ਸ਼੍ਰੀ ਅਕਾਲ ਵੀਰ ਜੀ।
ਸਤਿ ਸ਼੍ਰੀ ਅਕਾਲ।
ਲੈ ਚਲੋ ਇਹਨਾਂ ਨੂੰ ਇੱਥੇ ਸੋਫੇ ਦੇ ਅੰਦਰ ਤੇ ਮੈਂ ਪਾਣੀ ਤਾਂ ਨਹੀਂ ਲੈਵਾਂ। ਨੰਗੋ ਲੰਘ ਜੋ।
ਇੱਧਰ ਸਗੋਂ ਬਹਿ ਜਾਂਦੇ ਨਹੀਂ ਤੇ।
ਨਹੀਂ ਕੋਈ ਨਹੀਂ, ਪਾਣੀ ਪੀ ਕੇ ਫਿਰ ਬਿਠਾ ਦੇ ਏਸੀ ਵਾਲੇ ਕਮਰੇ 'ਚ, ਘੜੀ ਲੱਗ ਜੂ ਫਿਰ।
ਆ ਲੈ ਜਾਓ ਭਾਬੀ ਜੀ, ਜਸ਼ਨ ਵਾਸਤੇ ਲਿਆਂਦਾ ਖਾਣ ਨੂੰ।
ਰੱਖ ਲੈਣੀ ਕੋਈ।
ਹੋਰ ਹੀਰੇ ਠੀਕ ਠਾਕ ਆ?
ਹਾਂਜੀ ਹਾਂਜੀ ਵਧੀਆ, ਸਭ ਠੀਕ ਠਾਕ ਆ ਜੀ।
ਹੋਰ ਮੰਮੀ ਡੈਡੀ ਸਭ ਠੀਕ ਆ?
ਸਾਰੇ ਵਧੀਆ ਠੀਕ ਠਾਕ ਆ। ਤੁਸੀਂ ਦੱਸੋ ਕਿਵੇਂ, ਠੀਕ ਠਾਕ ਜੀ?
ਹਾਂਜੀ ਹਾਂਜੀ ਵਧੀਆ ਵਧੀਆ।
ਚਲੋ ਵਧੀਆ ਚਾਹੀਦਾ ਵਾ।
ਆ ਲਓ।
ਲਓ।
ਆਹ ਤੇ ਮੈਂ ਪਰੌਣੇ ਵਾਸਤੇ ਲਿਆਈ ਆ ਨਾ, ਇਹ ਵੱਡਾ ਗਲਾਸ ਹੈ। ਆ ਲਓ ਡੈਡੀ ਜੀ, ਫੜੋ ਤੁਸੀਂ ਵੀ। ਆ ਲਓ ਤੁਸੀਂ।
ਤੇ ਉਹ
ਕਵਲ ਲੈ।
ਮਖੌਲ ਕਰਦੀ ਉਹ ਵੇਖ ਲਾ।
ਤੇ ਲੈ ਮਖੌਲ ਕਰ ਰਹੀ ਦੀ ਹੈ ਨਾ।
ਉਹ ਆਖਿਆ ਮਖੌਲ ਕਰਨ ਰਹੀ ਆ।
ਲਓ ਮੰਮੀ ਤੁਸੀਂ। ਮੈਂ ਅਭੀ ਨੂੰ ਫੜਾਵਾਂ ਇੱਧਰ। ਲਓ ਬੇਟਾ ਜੀ।
ਮੰਮੀ ਸਤਿ ਸ਼੍ਰੀ ਅਕਾਲ।
ਸਤਿ ਸ਼੍ਰੀ ਅਕਾਲ।
ਭੂਆ ਸਤਿ ਸ਼੍ਰੀ ਅਕਾਲ।
ਸਤਿ ਸ਼੍ਰੀ ਅਕਾਲ। ਹੋਰ ਸੁਣਾ, ਠੀਕ ਠਾਕ ਆ?
ਹਾਂਜੀ, ਭੂਆ ਸਤਿ ਸ਼੍ਰੀ ਅਕਾਲ। ਭੂਆ ਜੀ ਤੁਸੀਂ ਚਲੇ ਗਏ ਨਾ ਤੇ ਮੇਰਾ ਮਾਸਾ ਵੀ ਨਹੀਂ ਜੀਅ ਲੱਗਾ, ਰੋਟੀ ਖਾਣ ਨੂੰ ਵੀ ਨਹੀਂ ਜੀਅ ਕਰਦਾ।
ਮੇਰਾ ਕਿਹੜਾ ਲੱਗਾ ਸੀ, ਮੇਰਾ ਵੀ ਨਹੀਂ ਜੀ ਲੱਗਣ ਡਿਆ ਉੱਥੇ। ਰੋਟੀ ਖਾਇਆ ਕਰ ਰੱਜ ਕੇ।
ਠੀਕ ਜੀ।
ਕਿੱਥੋਂ ਆਇਆ ਵਾ?
ਮੈਂ ਬਾਹਰ ਗਿਆ ਸੀ ਮਾੜਾ ਜਿਹਾ।
ਠੀਕ ਆ, ਬਹਿ ਜਾ।
ਹਾਂਜੀ।
ਲਓ ਤੁਸੀਂ ਵੀ। ਲਓ ਡੈਡੀ ਜੀ। ਲੈ ਲਓ।
ਹੋਰ ਸੁਣਾ ਪੁੱਤ, ਤੇਰੀ ਸੱਸ ਠੀਕ ਈ?
ਹਾਂਜੀ ਮੰਮੀ ਠੀਕ ਹੀ।
ਤੇ ਨਾਲ ਹੀ ਲੈ ਆਉਂਦੇ ਤੁਸੀਂ।
ਉਹ ਕਹਿੰਦੇ ਤੁਸੀਂ ਹੋ ਆਓ, ਦੀਦੀ ਨੂੰ ਲੈ ਜਾਓ ਨਾਲ, ਮੈਂ ਫਿਰ ਕਿਤੇ ਚਲ ਜੂੰਗੀ।
ਭਾ- ਭਾਬੀ ਜੀ ਚਾਹ ਪੀ ਕੇ ਤੇ ਮੇਰੀ ਗੱਲ ਸੁਣਿਓ।
ਅੱਛਾ।
ਠੀਕ ਆ ਮੰਮੀ।
ਤੇ ਹੋਰ ਸਭ ਠੀਕ ਠਾਕ? ਚੰਗਾ ਚੰਗਾ ਹੋ ਗਿਆ?
ਹਾਂਜੀ।
ਚੱਲ ਵਧੀਆ ਹੋਇਆ। ਤੂੰ ਸੁਣਾ ਮੈਨੂੰ, ਅਜੇ ਉਦਣ ਦੀ ਇੱਥੇ ਕਿ ਚਲ ਗਈ ਹਾਂ?
ਨਹੀਂ, ਮੈਂ ਚਲ ਗਈ ਜੇ ਮਾਸੀ ਜੀ।
ਅੱਛਾ।
ਹਾਂਜੀ।
ਆ ਕਾਕੇ ਨੂੰ ਸਕੂਲ ਘੱਲਣਾ।
ਹਾਂਜੀ, ਬੇਟਾ ਫਿਰ ਸਕੂਲ ਜਾਂਦਾ ਤੇ ਫਿਰ ਮੁਸ਼ਕਲ ਹੋ ਜਾਂਦਾ ਨਾ।
ਚੱਲ ਵਧੀਆ।
ਕਵਲ
ਆ ਲਿਆ ਮੈਂ ਚੁੱਕ ਕੇ ਤੇ ਆ।
ਹਾਂਜੀ ਦੀਦੀ, ਆਵਾਜ਼ ਮਾਰੀ ਤੁਸੀਂ ਮੈਨੂੰ?
ਆਵਾਜ਼ ਤੇ ਮੈਂ ਤੈਨੂੰ ਮਾਰੀ ਸੀ, ਮੈਂ ਕਿਹਾ ਇੰਨੇ ਚੋਂ ਨਾ ਸੂਟ ਵੇਖ ਜਿਹੜਾ ਤੈਨੂੰ ਪਸੰਦ ਵਾ, ਫੇਰ ਨਾ ਨਾ ਆਖੀ ਵੀ ਭਰਾ ਦੇ ਸਹੁਰੇ ਗਈ ਸੀ ਤੇ ਮੈਨੂੰ ਉੱਥੋਂ ਖਾਲੀ ਹੱਥ ਹੀ ਮੋੜ ਦਿੱਤਾ ਵਾ ਉਹਨਾਂ ਨੇ।
ਚਲੋ ਠੀਕ ਹੈ, ਮੈਂ ਤਾਂ ਲੈ ਲੂੰਗੀ ਤੇ ਨਨਾਣ ਵਾਸਤੇ।
ਉਹਦਾ ਨਾ ਤੂੰ ਫਿਕਰ ਕਰ, ਉਹਦਾ ਬਥੇਰਾ ਹੀ ਅੱਗੇ ਖਰਚਾ ਕੀਤਾ, ਬਥੇਰਾ ਲੀੜਾ ਲੱਤਾ ਲਾ ਕੇ ਤੋਰਿਆ, ਤੇਰੇ ਸਾਹਮਣੇ ਹੀ ਆ ਸਭ ਕੁਝ ਹੀ। ਉਹ ਕਿਹੜੀ ਓਦਾਂ ਗਈ ਆ, ਤੇ ਤੂੰ ਲੈ ਸੂਟ।
ਹੋਰ ਭਾਜੀ ਤੁਹਾਡੀ ਛੁੱਟੀ ਕਿੰਨੀ ਕੁ ਵਾ?
ਛੁੱਟੀ ਤੇ ਮੈਂ ਐਮਰਜੈਂਸੀ ਆਇਆ, ਛੁੱਟੀ ਕੰਪਨੀ ਵਾਲੇ ਦਿੰਦੇ ਨਹੀਂ ਹੈਗੇ।
ਠੀਕ ਆ।
ਮੈਂ ਫਿਰ ਜਾਣਾ ਘਰ ਜ਼ਰੂਰੀ ਆ, ਪਤਾ ਕਿਤੇ ਨਾ ਕਿਸੇ ਟਾਈਮ ਵੀ ਮੈਨੂੰ ਤਾਂ ਪਤਾ ਨਹੀਂ ਕਦੋਂ ਵੀ ਬੁਲਾ ਲੈਣਾ ਉਹਨਾਂ ਨੇ, ਜਦੋਂ ਵੀ ਕੋਈ ਕਾਲ ਆ ਗਈ ਨਾ ਮੈਨੂੰ ਤਾਂ ਉਦੋਂ ਜਾਣਾ ਹੀ ਪੈਣਾ ਵਾ। ਹੁਣ ਮੇਰੀ ਛੁੱਟੀ ਵੀ ਨਾਲੇ ਖਤਮ ਹੋ ਗਈ ਆ।
ਆਹ ਕੰਪਨੀ ਦੇ ਕੰਮ ਬਾਹਰ ਦੇ ਇਦਾਂ ਹੀ ਹੈਗੇ, ਫਿਰ ਜਦੋਂ ਉਹਨਾਂ ਕਹਿਣਾ ਤੇ ਜਾਣਾ ਹੀ ਪੈਣਾ ਵਾ।
ਆ ਮੇਰੇ ਨਾ ਫੋਨ ਥੋੜ੍ਹੇ ਜਿਹੇ ਚਾਰਜ ਘੱਟ ਵਾ, ਇਹ ਪਤਾ ਨਹੀਂ ਤਾਂ ਕਦੋਂ ਫੋਨ ਆ ਜੇ, ਮੈਂ ਚਾਰਜ ਲਾ ਲਾਂ।
ਚਲੋ ਠੀਕ ਆ, ਲਾ ਲਓ ਤੁਸੀਂ।
ਹੋਰ ਡੈਡੀ ਜੀ, ਤੁਹਾਡੀ ਸਿਹਤ ਠੀਕ ਠਾਕ ਆ?
ਹਾਂ, ਠੀਕ ਹੈ ਪੁੱਤ, ਦਵਾਈਆਂ ਦੁਈਆਂ ਨਾਲ ਚੱਲੀ ਜਾਂਦਾ ਕੰਮ। ਹੁਣ ਬੁੱਢਿਆਂ ਦੀਆਂ ਸਿਹਤਾਂ ਤੈਨੂੰ ਪਤਾ ਹੀ ਆ ਵੀ ਜਿੱਦਾਂ ਦੀਆਂ ਹੁੰਦੀਆਂ।
ਹਾਂ, ਨਹੀਂ ਉਹ ਤੇ ਹੈ ਵਾ, ਚਲੋ ਕੋਈ ਨਹੀਂ, ਥੋੜਾ ਖੁਰਾਕ ਪਾਣੀ ਰੱਖੋਗੇ, ਖਾਇਆ ਖੁਇਆ ਕਰੋ ਕੁਛ।
ਹਾਂ। ਚਲੋ ਟੱਬਰ ਦੇ ਵਿੱਚ ਕ- ਤੁਹਾਨੂੰ ਪਤਾ ਵੀ ਕਿੰਨਾ ਖਾਧਾ ਜਾਂਦਾ ਵਾ, ਪਰ ਫੇਰ ਵੀ ਠੀਕ ਵਾ, ਕਰੀ ਜਾਂਦੇ ਆ।
ਬਸ।
ਬੈਠੇ।
ਸੂਟਾਂ ਦੀ ਤੇ ਛੱਡੋ, ਚੱਲ ਖਾਦੀ ਕਰੀ, ਤੇ ਮੈਨੂੰ ਇਹ ਦੱਸੋ ਵੀ ਤੁਹਾਡੀ ਸੱਸ ਮੰਨ ਕਿੱਦਾਂ ਗਈ? ਉਹ ਤਾਂ ਤੇਜ਼ ਹੀ ਬੜੀ ਸੀ ਤੇ।
ਮੰਨਣਾ ਕਿੱਦਾਂ ਸੀ? ਤੇਜ਼ ਦੀ ਤੂੰ ਛੱਡ ਦੇ, ਜੇ ਉਹ ਤੇਜ਼ ਵਾ ਤੇ ਮੈਂ ਕਿਹੜੀ ਘੱਟ ਤੇਜ਼ ਸੀ। ਮੈਂ ਇਦਾਂ ਕੀਤਾ, ਇਹ ਮੰਨਦੇ ਨਹੀਂ, ਰਿਸ਼ਤਾ ਲੱਗੇ ਸੀ ਹੋਰ ਤੇ ਕਿਤੇ ਕਰਨ। ਮੈਂ ਫਿਰ ਆਪਣੀ ਚਾਲ ਖੇਡ ਗਈ। ਮੈਂ ਲੈਟਰ ਲਿਖੇ ਤਿੰਨ ਚਾਰ, ਇੱਕ ਸੁੱਟਿਆ ਉੱਥੇ ਤੂੜੀ ਵਾਲੇ ਅੰਦਰ, ਦੋ ਤਿੰਨ ਇਦਾਂ ਦਰਾਜਾਂ 'ਚ, ਕਿਤੇ ਬਾਰੀ 'ਚ, ਵੀ ਕਿਤੇ ਨਾ ਕਿਤੇ ਤੇ ਇਹਨਾਂ ਦੇ ਹੱਥ ਵੱਜਣਗੇ। ਉਹ ਕਿਤੇ ਕੁਦਰਤੀ ਇਹਦੇ ਭਰਾ ਦੇ ਨਾ ਉੱਥੇ ਤੂੜੀ ਵਾਲੇ ਅੰਦਰੋਂ ਹੱਥ ਲੱਗ ਗਿਆ, ਉਹਨੇ ਵੇਖ ਲਿਆ। ਮੈਂ ਤੇ ਉੱਤੇ ਦਿਲ ਵਾਏ, ਕਵਲ ਦਾ ਨਾਂ ਲਿਖਿਆ, ਮੁੰਡੇ ਦਾ ਵੀ ਨਾਂ ਲਿਖਿਆ, ਸਾਰੇ ਨਾਂ ਨੂੰ ਲਿਖ ਦਿੱਤੇ ਨਾ। ਉਹ ਉੱਥੋਂ ਲੱਭ ਕੇ ਤੇ ਲੈ ਆਇਆ, ਉਹ ਹੋ ਗਿਆ ਬਾਪੂ ਹੁਣਾਂ ਦੁਆਲੇ। ਤੇ ਮੈਂ ਫਿਰ ਕਹਿ ਤਾ, ਮੈਂ ਕਿਹਾ ਵੀ ਮੇਰਾ ਨੀਗਾ ਕੋਈ ਵੀ ਕੰਮ ਹੈਗਾ, ਵੀ ਮੈਨੂੰ ਨਹੀਂ ਪਤਾ ਵੀ ਇਹ ਕਿਹਨੂੰ ਲਿਖਦੀ ਹੈ ਤੇ ਕਿਹਨੂੰ ਨਹੀਂ। ਮੈਂ ਤਾਂ ਸੋਚਿਆ ਸੀ ਵੀ ਜੇ ਕਿਤੇ ਹੋਰ ਤੇ ਕਿਤੇ ਰਿਸ਼ਤਾ ਹੋ ਗਿਆ ਤੇ ਮੇਰੀ ਭਰਜਾਈ ਨੇ ਆਖਣਾ ਨਨਾਣ ਦੀ ਮੰਨੀ ਨੀ ਗੀ ਮੇਰੀ ਦੀ। ਮੈਂ ਤਾਂ ਰਿਸ਼ਤਾ ਇੱਥੇ ਕ- ਨੇਪਰੇ ਚਾੜਿਆ ਸੀ।
ਆਪ ਮੈਨੂੰ ਤੇ ਪਰਦਾ ਪੈ ਗਿਆ ਮਾਤੇ, ਇਹਨੇ ਕੀ ਕੀਤਾ ਏ? ਇਹ ਸਾਰਾ ਕਸੂਰ ਰਾਜ ਦਾ ਸੀ ਤੇ ਕੁੜੀ ਤੇ ਅਸੀਂ ਕੁੜੀ ਤੇ ਐਵੇਂ ਇਲਜ਼ਾਮ ਲਾਈ ਗਏ। ਕੁੜੀ ਦਾ ਬੜਾ ਮਾੜਾ ਕੀਤਾ, ਅਸੀਂ ਕਿੱਥੇ ਲੇਖਾ ਦੇਵਾਂਗੇ ਇਹਨਾਂ ਦਾ? ਉਹ ਵਿਆਹਿਆ ਵਰਿਆ ਸੀ, ਇਸੇ ਕਰਕੇ ਇਹਨੇ ਇਹ ਕੰਮ ਕੀਤਾ ਤੇ ਸਾਨੂੰ ਉਹਦੇ ਨਾਲ ਵਿਆਹੇ ਵਰੇ ਨਾਲ ਇੱਕ ਉਹਦਾ ਮੁੰਡਾ ਉਹਦੇ ਨਾਲ ਵਿਆਹ ਕਰਨਾ ਪੈ ਗਿਆ। ਇਹਦੇ ਕਿੱਥੇ ਲੇਖਾ ਦੇਵਾਂਗੇ? ਹੁਣ ਤੇ ਚਿੜੀਆ ਚੁੱਗ ਗਈ ਖੇਤ, ਹੁਣ ਤਾਂ ਅਸੀਂ ਕੁਛ ਕਰ ਹੀ ਨਹੀਂ ਸਕਦੇ ਤੇ ਰੌਲੀ ਪਾਉਂਦੇ ਹਾਂ ਤੇ ਰਿਸ਼ਤੇਦਾਰ 'ਚ ਸਾਡੀ ਬਦਨਾਮੀ ਬੜੀ ਜ਼ਿਆਦਾ ਹੁੰਦੀ ਆ। ਪਰ ਇਹਨੂੰ ਮੈਂ ਦੱਸਦਾ, ਜੇ ਪ੍ਰਾਹੁਣੇ ਜਾਂਦੇ ਆ ਨਾ ਤੇ ਇਹਨੂੰ ਮੈਂ ਦੱਸਦਾ ਵੀ ਤੂੰ ਇਹ ਕੰਮ ਕੀਤਾ ਕਿਉਂ, ਇਹ ਕੰਮ ਇੱਦਾਂ ਕੀਤਾ ਇਹਨੇ ਤੇ ਤੇਰੇ ਬੱਚੇ ਦਾ ਬੱਚੇ ਤੇ ਕਿੰਨਾ ਮਾੜਾ ਅਸਰ ਜਾਊਗਾ, ਇਹ ਤੇ ਬੱਚੇ ਨੂੰ ਕੀ ਸਮਝਾਊਗੀ? ਇਹ ਬੜੀ ਮਾੜੀ ਗੱਲ ਕੀਤੀ ਇਹਨੇ ਕੁੜੀ ਨਾਲ ਗੱਲ ਕਰਕੇ। ਕੁੜੀ ਨੂੰ ਤਾਂ ਅਸੀਂ ਕੁੱਟਣ ਤੱਕ ਗਏ, ਮਾਰਨ ਤੱਕ ਗਏ, ਪਰ ਇਹਨੇ ਤਾਂ ਬਹੁਤ ਮਾੜੀ ਗੱਲ ਕੀਤੀ।